ParisOlympics ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਦੀ ਮੁਹਿੰਮ ਛੇ ਤਗਮਿਆਂ ਨਾਲ ਸਮਾਪਤ ਹੋ ਗਈ ਹੈ। ਭਾਰਤੀ ਐਥਲੀਟ ਪੰਜ ਕਾਂਸੀ ਅਤੇ ਇੱਕ ਚਾਂਦੀ ਦੇ ਤਗਮੇ ਨਾਲ ਘਰ ਪਰਤ ਆਏ ਨੇ। ਵੱਡੀਆਂ ਉਮੀਦਾਂ ਦੇ ਬਾਵਜੂਦ ਭਾਰਤੀ ਇਸ ਵਾਰ ਸੋਨ ਤਗਮਾ ਨਹੀਂ ਜਿੱਤ ਸਕੇ। ਹਾਲਾਂਕਿ ਨੀਰਜ ਚੋਪੜਾ ਦੇ ਸਿਲਵਰ ਮੈਡਲ ਨੇ ਇਨ੍ਹਾਂ ਜ਼ਖਮਾਂ ਤੇ ਮੱਲ੍ਹਮ ਦਾ ਕੰਮ ਕੀਤਾ ਹੈ। ਭਾਰਤ ਨੇ ਟੋਕੀਓ Olympics ਵਿੱਚ ਇੱਕ ਸੋਨ, ਦੋ ਚਾਂਦੀ ਅਤੇ ਚਾਰ ਕਾਂਸੀ ਦੇ ਤਗਮੇ ਜਿੱਤੇ ਸਨ। ਉਦੋਂ ਭਾਰਤ ਟੀਮ ਤਗਮਾ ਸੂਚੀ ਦੇ ਵਿੱਚ ਅੜਤਾਲੀਵੇਂ ਨੰਬਰ ਤੇ ਸੀ। ਇਸ ਵਾਰ ਭਾਰਤੀ ਟੀਮ ਇਕਹੱਤਰਵੇਂ ਸਥਾਨ ਤੇ ਖਿਸਕ ਗਈ ਹੈ। ਇਹ ਗਿਣਤੀ ਹੋਰ ਘਟ ਸਕਦੀ ਹੈ, ਕਿਉਂਕਿ ਗਿਆਰਾਂ ਅਗਸਤ ਨੂੰ ਤੇਰਾਂ ਤਗਮੇ ਮੁਕਾਬਲੇ ਹੋਣ ਜਾ ਰਹੇ ਨੇ। ਟੋਕੀਓ ਦੇ ਮੁਕਾਬਲੇ ਪੈਰਿਸ Olympics ਦੇ ਤਗਮਾ ਸੂਚੀ ਵਿੱਚ ਭਾਰਤ ਦੇ ਖਿਸਕਣ ਦਾ ਮੁੱਖ ਕਾਰਨ ਸੋਨ ਤਗਮਾ ਨਹੀਂ ਸੀ। ਭਾਰਤ ਨੂੰ ਸਿਰਫ ਇੱਕ ਚਾਂਦੀ ਦਾ ਤਗਮਾ ਮਿਲਿਆ, ਜੋ Tokyo Olympic champion Neeraj Chopra ਨੇ ਜਿੱਤਿਆ। ਗੱਲ ਅਗਰ ਨੀਰਜ ਚੋਪੜਾ ਦੀ ਕਰੀਏ ਤਾਂ ਪੈਰਿਸ Olympics ਦੇ ਵਿੱਚ ਗੋਲਡਨ ਬॉय ਨੇ ਪੁਰਸ਼ਾਂ ਦੇ ਜੈਵਲਿਨ ਥਰੋ ਮੁਕਾਬਲੇ ਦੇ ਵਿੱਚ ਉਨਾਸੀ ਪੁਆਇੰਟ ਪੰਤਾਲੀ ਮੀਟਰ ਥਰੋ ਕਰਕੇ ਚਾਂਦੀ ਦਾ ਤਗਮਾ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ। ਉੱਥੇ ਹੀ ਭਾਰਤੀ ਹਾਕੀ ਟੀਮ ਨੇ ਸਪੇਨ ਨੂੰ ਦੋ ਇੱਕ ਨਾਲ ਹਰਾ ਕੇ ਕਾਂਸੀ ਦਾ ਤਗਮਾ ਆਪਣੇ ਨਾਮ ਕੀਤਾ। ਇਸ ਜਿੱਤ ਨੇ ਪੀ ਆਰ ਸ਼੍ਰੀਜੇਸ਼ ਨੂੰ ਸ਼ਾਨਦਾਰ ਵਿਦਾਈ ਦਿੱਤੀ। ਉੱਨੀ ਸੌ ਬਹੱਤਰ ਤੋਂ ਬਾਅਦ ਇਹ ਪਹਿਲਾ ਮੌਕਾ ਸੀ ਜਦੋਂ ਭਾਰਤ ਨੇ ਲਗਾਤਾਰ ਦੋ ਤਗਮੇ ਜਿੱਤੇ। ਭਾਰਤ ਦੀ ਨੌਜਵਾਨ ਨਿਸ਼ਾਨੇਬਾਜ਼ ਮਨੂ ਭਾਕਰ ਨੇ ਕੁੱਲ ਮਿਲਾ ਕੇ ਦੋ ਤਗਮੇ ਜਿੱਤੇ, ਜਿਸ ਨਾਲ ਉਹ ਦੋ ਤਗਮੇ ਜਿੱਤਣ ਵਾਲੀ ਆਜ਼ਾਦ ਭਾਰਤ ਦੀ ਦੂਜੀ ਮਹਿਲਾ ਐਥਲੀਟ ਬਣ ਗਈ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਭਾਰਤ ਅਜੇ ਵੀ ਸੱਤਵਾਂ ਤਗਮਾ ਹਾਸਲ ਕਰ ਸਕਦਾ ਹੈ। ਤਜਰਬੇਕਾਰ ਪਹਿਲਵਾਨ Vinesh Phogat ਵੀ ਪੰਜਾਹ ਕਿਲੋ ਵਰਗ ਦੇ ਵਿੱਚ ਕੁਸ਼ਤੀ ਦੇ ਫਾਈਨਲ ਵਿੱਚ ਪਹੁੰਚੀ ਸੀ। ਉਸਨੇ ਆਪਣੇ ਆਪ ਨੂੰ ਭਾਰਤ ਲਈ ਤਗਮਾ ਯਕੀਨੀ ਬਣਾਇਆ ਸੀ, ਪਰ ਫਾਈਨਲ ਦੇ ਦਿਨ ਉਸ ਦਾ ਭਾਰ ਸੌ ਗ੍ਰਾਮ ਵੱਧ ਗਿਆ, ਜਿਸ ਤੋਂ ਬਾਅਦ ਉਸ ਨੂੰ ਅਯੋਗ ਕਰਾਰ ਦਿੱਤਾ। ਹੁਣ ਤੇਰਾਂ ਅਗਸਤ ਨੂੰ Court of Arbitration for Sports Vinesh ਦੇ ਮੈਡਲ ਤੇ ਫੈਸਲਾ ਕਰੇਗੀ।